ਬਈ ਆ ਚਾਰ ਬੱਕਰੀਆਂ ਨੇ, ਪਹਿਲਾਂ ਦਿਖਾ ਦੇ। ਇਹ ਬਾਈ ਮੰਗਦੇ ਨੇ 50,000 ਰੁਪਿਆ ਤੇ ਆਪਣਾ ਚਾਚਾ ਬਲਵਾਨ ਖੜਾ, ਕਿੱਧਰ ਭੱਗ ਗਿਆ ਚਾਚਾ?
ਹਾਂ, ਉਰੇ ਹੋਈ।
ਇਹਨੇ ਲਾਇਆ ਰੁਪਿਆ 25,000। ਹੁਣ ਆਪਾਂ ਦੇਖ ਰਹੇ ਹਾਂ ਵੀ ਕਿੱਥੇ ਸੌਦਾ ਬਣਦਾ ਹੈ। ਕਿਉਂ ਬਾਈ, 25 ਲਾਇਆ?
ਕਹਿ ਨਗ ਨੇ ਬਾਈ? ਨਾ ਕਹਿ ਨੇ ਬਾਈ?
ਚਾਰ ਨਗ ਨੇ ਬਾਈ।
ਅੱਛਾ।
ਚਾਰ, ਹਾਂ, ਚਾਰ।
ਆਹ ਖੜੇ ਆ ਬਾਈ, ਇੱਕ ਆ, ਦੋ ਆ ਖੜੇ ਨੇ, ਤਿੰਨ ਆ, ਇੱਕ ਉਹ ਖੜੀ ਹੈ।
ਚਾਰੇ ਨਗ ਨੇ ਬਈ, ਆ ਤਿੰਨ ਆ ਖੜੀਆਂ ਨੇ, ਇੱਕ ਆ ਖੜੀ ਆ।
ਚਾਰ ਨਗ ਨੇ। 25 ਲਾਇਆ ਬਾਈ?
25 ਲਾਇਆ ਬਾਈ।
25.5।
ਨਹੀਂ ਬਾਈ।
ਹੋਰ ਫਿਰ ਵੀ।
ਕੋਈ ਨੇੜੇ ਹੋਵੇ ਗੱਲ ਬਾਈ ਆਪਾਂ ਕਹਿ ਦਈਏ, ਕੋਈ ਨੇੜੇ ਨਹੀਂ ਗੱਲ ਹੈਗੀ।
ਨਾ ਨਾ, ਠੀਕ ਹੈ ਬੇਟਾ, ਠੀਕ ਹੈ, ਮਾਲ ਆਪ।
ਠੀਕ ਹੈ ਨਾ, ਕੋਈ ਹਿਸਾਬ ਸਿਰ ਪੈਸੇ ਹੋਣਗੇ ਆਪਾਂ ਗੱਲ ਕਹਿ ਦਾਂਗੇ, ਗੱਲ ਹੀ ਨਹੀਂ ਕੋਈ ਨੇੜੇ।
ਨਾ, ਠੀਕ ਹੈ।
ਹਿਸਾਬ ਨਾਲ ਮੰਗ ਲਓ, ਦੇ ਦਾਂਗੇ। ਆਪਾਂ ਤਾਂ ਵੇਚਣੀ ਹੀ ਨੇ, ਚਾਰੇ ਬੱਕਰੀਆਂ ਗੱਭਣ ਨੇ।
ਉਹ ਤਾਂ ਠੀਕ ਹੈ, ਵਜ਼ਨ ਵੀ ਵਿਕਾ ਬਾਈ, ਉਹ ਤਾਂ ਤੇਰਾ ਮਾਲ ਹੈ, ਕੁਛ ਮੰਗ ਲਊ।
ਹਾਂ ਜੀ।
26।
ਨਹੀਂ ਜੀ।
ਆਪਾਂ ਬੰਦਾ ਪੁੱਛਿਆ ਵੀ ਨਹੀਂ ਯਾਰ, ਹੋਰ ਦੱਸ।
ਨਹੀਂ, ਕੋਈ ਗੱਲ ਨਹੀਂ ਬਾਈ ਜੀ, ਆਪਾਂ ਨੂੰ ਕਿਹੜਾ ਕੋਈ ਗੁੱਸਾ, 5 ਕਹੋ 50 ਕਹੋ, ਠੀਕ ਆ ਨਾ ਗੱਲ, ਮੇਲਾ ਹੈ ਤਾਂ।
ਨਾ ਨਾ ਨਾ, ਗਿੰਦਾ ਇਹ ਮੰਡੀ ਹੈ ਬਾਈ। ਚਾਹੇ ਤਾਂ 40 ਮੰਗ।
ਹਾਂ, ਆਪਾਂ ਜਾਇਜ਼ ਪੈਸੇ ਮੰਗੇ ਨੇ ਬਾਈ ਜੀ, ਨਜਾਇਜ਼ ਪੈਸੇ ਨਹੀਂ ਮੰਗੇ।
ਹੁਣ ਇੱਕੋ ਹੀ ਗੱਲ ਕਰੀਏ, ਰੁਪਿਆ 27,000 ਦੇਣੇ ਆ ਬਾਈ, ਬੰਦਾ ਪੁੱਛਿਆ ਵੀ ਨਹੀਂ।
ਹਾਂ। ਨਹੀਂ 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 ਬਾਈ ਜੀ, ਨਹੀਂ।
ਹੋਰ ਦੱਸ। ਕਿਉਂ ਚਾਚਾ?
ਨਹੀਂ ਦੇਣੀਆਂ ਨਹੀਂ ਬਾਈ ਜੀ, ਨਹੀਂ ਦੇਣੀਆਂ
ਹੈਂ?
ਮਨ ਨਹੀਂ ਤੂੰ ਮੈਂ ਨਾ ਹੀ ਕਰੂੰ, ਪਰ ਮੰਨੇ ਪੈਸੇ ਦੇਣੇ ਯਾਰ।
27,000
ਗੱਲ ਤਾਂ ਹੁਣ ਉਹ ਵੀ ਯਾਰ ਬਚਣ ਯਾਰ, ਜਮਾ ਸਹੀ ਤੂੰ ਆ ਯਾਰ ਦੇਸੀ ਬੱਕ, ਮੇਰੀ ਗੱਲ ਸੁਣ।
ਬਾਈ ਜੀ। ਸੋਥੋਂ ਪੈਸੇ ਜਮਾ ਜਾਇਜ਼ ਮੰਗੇ ਨੇ, ਨਜਾਇਜ਼ ਪੈਸੇ ਨਹੀਂ ਮੰਗੇ।
ਕਿੰਨੇ ਮੰਗੇ ਐ? 50,000 ਮੰਗਦਾ ਚਾਚਾ।
ਚਾਰੇ ਬੱਕਰੀਆਂ ਗੱਭਣ ਨੇ, ਬੱਕਰੀਆਂ ਤਿਆਰ ਨੇ, ਆ ਮਹੀਨੇ ਚ ਹੀ ਸੂਣਾ ਇਹਨਾਂ ਨੇ। ਨਜਾਇਜ਼ ਪੈਸੇ ਨੇ ਬਾਈ, ਕੋਈ
ਕਿੱਥੇ ਤੱਕ ਕਹਿਣਾ ਤੂੰ?
ਘੱਟ ਦੇ ਦੋ 2000 ਰੁਪਈਆ।
ਐਂ ਥੋੜੀ ਹੁੰਦਾ ਹੁੰਦਾ ਹੈ।
ਤੁਸੀਂ ਜਾਇਜ਼ ਮੰਗ ਲਓ, ਦੇ ਦਾਂਗੇ।
ਜਾਂ ਮੂੰਹੋਂ ਮੰਗਿਆ ਯਾਰ ਬਾਈ, ਕਿੱਥੇ ਹੁਣ ਤੂੰ ਗੱਲ ਜਮਾ।
ਕਹਿ ਨਗ ਨੇ ਬਾਈ?
ਚਾਰ ਨਗ ਆ ਬਾਈ।
ਚਾਰ ਨਗਾਂ ਦਾ ਕਿੰਨਾ ਮੰਗਿਆ ਤੁਸੀਂ?
50,000 ਰੁਪਈਆ।
50,000।
50,000 ਰੁਪਏ ਕਹਿੰਦਾ ਬਾਈ।
ਬਾਈ ਕਿੰਨੇ ਲਾਤੇ?
ਬਾਈ ਆਪਾਂ 26.5 ਲਾਤਾ।
26.5।
ਰੁਪਿਆ 27,000 ਦੇਣੇ ਆ ਬਾਈ।
27,000 ਦੀਆਂ ਬਾਈ ਜੀ ਨਹੀਂ ਦੇਣੇ, ਨਹੀਂ ਦਿੰਦੇ 27 ਦੀਆਂ ਨਹੀਂ ਦੇਣੇ।
ਹੈਂ? ਕਿਵੇਂ? ਦੇਖ ਲੈ।
ਨਹੀਂ ਨਹੀਂ ਬਾਈ ਜੀ, ਬਹੁਤ ਪੈਸੇ ਘੱਟ।
ਤੂੰ ਐਂ ਕਰ ਯਾਰ, ਬੰਦਾ ਪੁੱਛਿਆ ਵੀ ਨਹੀਂ, ਰੁਪਿਆ 28,000 ਦੀਆਂ ਹੋ ਗਿਆ ਚੱਕ।
ਹਾਂ, ਨਾ ਨਾ, ਲਵੇ ਵੀ ਨਹੀਂ ਬਾਈ ਜੀ ਗੱਲ, ਬੋਲਾ ਹੋ ਗਿਆ।
ਕਮਾ ਜਮਾ ਯਾਰ ਸਹੀ
ਉਹ ਮੈਂ ਕਿਹਾ ਨੇੜੇ ਵੀ ਨਹੀਂ ਕੋਈ ਗੱਲ ਹੈਗੀ।
ਫਿਰ ਬਾਈ ਉਹਨੇ ਦੀ ਨਹੀਂ ਵਿਕਦੀਆਂ। ਨਹੀਂ ਹੁੰਦਾ ਬਾਈ ਸੌਦਾ, ਉਹਨੇ ਦੇ ਵਿਕਦੀਆਂ ਨਹੀਂ ਇਹ ਬਾਈ।
ਤੈਂ ਲਿਜਾਣੀਆਂ ਨੇ, ਇੱਕ ਗੱਲ ਦੱਸ ਦਿੰਦੇ ਆ,
ਕੱਟੀ ਨਾ
ਹਾਂ ਦੱਸੋ।
ਘੱਟ ਵੱਧ ਨਹੀਂ, 45,000 ਚ ਲੈ ਜਾ।
ਹੂੰ। ਨਾ ਨਾ ਬਸ।
ਹੋਰ ਦੱਸ।
ਬਾਹਲਾ ਜ਼ਿਆਦੇ ਆ।
ਨਹੀਂ ਜ਼ਿਆਦੇ, ਠੀਕ ਹੈ, ਭਾਚ ਨੇ।
ਨਾ ਨਹੀਂ, ਜੇ ਭਾਅ ਚ ਹੁੰਦੀ ਆ ਮੈਂ ਉਹਦੀ ਕਿਹੜਾ ਕੜਾ ਆਂਦਾ।
ਹਾਂ, ਭਾਚ ਨੇ, ਤੇਰਾ ਮੂੰਹ ਮਿੱਠਾ ਹੋਊ ਜਾਂਦੇ ਦਾ।
ਜੇ ਭਾਅ ਚ ਹੁੰਦੀ ਆ, ਨਹੀਂ ਹੁੰਦਾ। ਵਹਿਮ ਹੈ ਕਿ ਨਹੀਂ ਹੁੰਦਾ ਬਾਈ, ਨਹੀਂ ਹੁੰਦਾ।
ਬੱਕਰੀਆਂ ਭਾਚ ਨੇ ਬਾਈ, ਮੂੰਹ ਮਿੱਠਾ ਹੋਊ ਤੇਰਾ ਜਾਂਦੇ ਦੇ, ਇਹ ਗੱਲ ਨਹੀਂ ਹੈਗੀ।
ਨਹੀਂ ਹੁੰਦਾ, ਤੈਨੂੰ ਕਹਿਤਾ ਯਾਰ ਰੋਜ਼ ਦਾ ਕੰਮ ਆ ਬਾਈ।
ਬੱਕਰੀਆਂ ਠੀਕ ਨੇ, ਵਧੀਆ ਬੱਕਰੀਆਂ ਨੇ।
ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ ਬਾਈ ਜੀ।
ਲੈ ਕਰ 45 ਦੇ ਲੈਣਾ ਸਾਥੋਂ, ਨਾਲ ਦੀ ਨਾਲ 2000 ਰੁਪਇਆ ਸਾਨੂੰ ਨਫਾ ਦੇ ਕੇ ਤੂੰ ਕਰ ਲਈ ਮਿੱਠਾ ਮੂੰਹ।
ਮੇਰੇ ਲਵੇ ਹੋਰ ਲੈ ਲਿਓ, ਮੈਂ ਤਾਂ ਹੋਰ ਵੇਚਣੀਆਂ ਨੇ, ਹੋਰ ਬਹੁਤ ਖੜੀਆਂ ਨੇ ਆਪਣੇ ਲਵੇ ਤਾਂ, ਹੋਰ ਵੇਚ ਦਾਂਗੇ।
ਬੋਲ। ਕਿਉਂ ਪੋਗਰੀ ਗੱਲ ਬੋਲ। 45 ਦੇ ਲੈਨੇ ਆ ਸਾਰੇ ਬੰਦੇ, 45 ਦੇ ਲੈਣਾ, 2000 ਰੁਪਇਆ ਨਫਾ ਦੇ ਜੀ, 500 ਰੁਪਇਆ ਨਗ ਮਗਰ ਦੇ ਜੀ, ਜਾ ਕੇ ਤੂੰ ਕਰ ਲਈ ਮਿੱਠਾ ਮੂੰਹ।
ਹਾਂ, ਲੈ ਲੈ ਜੀ। ਹਾਂ ਬਾਈ,
ਬੋਲ।
ਇਹਦਾ ਤੁਹਾਡੀ ਕਿਸਮਤ ਆ ਬਾਈ, ਬਣਨਗੇ ਪੈਸੇ ਜਦੋਂ ਖੁਸ਼ ਹੋ ਕੇ ਪੈਸੇ ਲਾਉਂਗੇ, ਕਿਉਂ ਨਹੀਂ ਬਣਨਗੇ?
ਨਹੀਂ ਬਣਦੇ ਬਾਈ, ਨਹੀਂ ਬਣਦੇ, ਕਮਾਲ ਹੈ ਯਾਰ, ਨਹੀਂ ਬਣਦੇ। ਦੇਸੀ ਮਾਲ ਹੈ। ਹੁਣ ਗੱਲ ਸੁਣ, ਇਹ ਹਜੇ ਇਹਨਾਂ ਦਾ ਕੋਈ ਪਤਾ ਨਹੀਂ ਵੀ ਕੀ ਹੋਣਾ ਹੈ ਹਨਾ, ਹਜੇ ਕੱਚੀਆਂ ਨੇ, ਇਹਨਾਂ ਦਾ ਕੋਈ ਪਤਾ ਨਹੀਂ ਵੀ ਕੀ ਹੋਣਾ ਕੀ ਨਹੀਂ ਹੋਣਾ।
ਠੀਕ ਹੈ,
ਇਹਦਾ ਆਪਣੀ ਨਿਗਾਹ ਚ ਨੇ ਹਜੇ ਵੀ ਸੂਣ ਵਾਲੀਆਂ ਨੇ ਜਾਂ ਨੇ। ਇਹ ਰਿਸਕ ਹੈ ਬਾਈ ਇਹ।
ਆਪਾਂ ਨੂੰ ਤਾਂ ਦਿੰਦੀਆਂ ਤਾਂ ਹੈਗੀਆਂ ਨੇ ਨਾ, ਪਤਾ ਤਾਂ ਲੱਗਦਾ ਨਾ ਵੀ ਬੱਕਰੀ ਸੂਣ ਵਾਲੀ ਆ, ਦੁੱਧ ਲਾਹੀ ਹੈ ਜੀ।
ਹਾਂ, ਇਹ ਰਿਸਕ ਹੈ, ਇਹਦਾ ਸੱਟਾ ਹੈ ਬਾਈ।
ਹਾਂ
ਤੈਨੂੰ ਕਹਦਾ ਐਂਡ ਲਾ ਦੇ ਪੈਸੇ,
ਨਾ ਨਾ ਬਾਈ ਜੀ, ਜੇ ਕੋਈ ਨੇੜੇ ਗੱਲ ਹੁੰਦੀ ਆਪਾਂ ਫੜਾ ਦਾਂਗੇ, ਵੇਚਣੀ ਨੇ ਆਪਾਂ ਨੇ ਤਾਂ।
ਫੇਰ ਨਹੀਂ ਬਣਦਾ ਬਾਈ। ਬਾਹਲਾ ਬਾਈ ਹੁੰਦਾ ਨਹੀਂ ਸੌਦਾ ਇਹ।
ਲਓ ਜੀ, ਸੌਦਾ ਹੋਇਆ ਨਹੀਂ, ਵਿਚਾਲੇ ਰਹਿ ਗਿਆ ਤੇ ਚੱਲ ਦੇਖਦੇ ਹਾਂ ਉਸ ਤੋਂ ਬਾਅਦ ਕੀ ਬਣਦਾ। ਲਓ ਜੀ,
ਇਹ ਬਾਈ ਤੂੰ ਚਲਾ ਕੈਮਰਾ, ਦੱਸਦਾ ਮੈਂ ਤੈਨੂੰ।
ਤਿੰਨ ਨਗ ਨੇ ਬਾਈ।
ਆ ਇਧਰੋਂ ਲੈ ਲੈ ਥੋੜਾ।
ਆਹ ਦੋ ਬੱਕਰੀਆਂ ਤਾਂ ਗੱਭਣਾਂ ਨੇ ਬਾਈ, 2-2 ਮਹੀਨਿਆਂ ਦੀਆਂ।
ਅੱਛਾ
ਠੀਕ ਆ, ਇਹ ਬੱਕਰੀ ਵਾਂਗਰ ਇੱਕ ਵਾਂਗਰ ਪੱਠ ਬੱਕਰਾ ਹੈ।
ਅੱਛਾ,
ਠੀਕ ਆ, ਬਾਈ ਮੰਗਦਾ ਕਿੰਨੇ ਮੰਗਦਾ ਬਾਈ ਦੱਸ?
ਬਾਈ 30।
30,000 ਰੁਪਿਆ। ਠੀਕ ਆ, ਹੁਣ ਅੱਗੇ ਦੇਖਦੇ ਆ ਵੀ ਕੀ ਬਣਦਾ।
ਠੀਕ ਹੈ। ਲਾਇਆ ਕੁਛ ਹਲੇ ਕਿ ਹਲੇ ਲਾਇਆ ਨਹੀਂ ਬਾਈ?
ਹਜੇ ਬਾਈ ਗੱਲਬਾਤ ਆ, ਸ਼ੁਰੂਆਤ ਕਰਦੇ ਆ, ਤੁਸੀਂ ਦੇਖੋ।
ਬਾਈ ਕਰਦੇ ਆ ਸ਼ੁਰੂਆਤ।
ਠੀਕ ਹੈ, ਲਓ ਜੀ।
ਲੈ ਵੀ ਜੱਗੇ ਸਾਈ ਫੜਾ ਬਾਈ।
15 ਹੈ, ਦੇਖ ਲੈ, 15.5।
ਜਿੱਥੇ ਤੱਕ ਅਸੀਂ ਲਾਤਾ ਬਾਈ ਓਕੇ ਆ ਜਮਾ। ਹੋਰ ਦੱਸ।
ਐਦੂ ਬਾਅਦ ਵੇਖਦਾ ਵੀ ਇਹ ਨਹੀਂ ਜਿੱਥੇ ਕਿਰਾ ਇੱਕ ਵਾਰੀ ਕੋਕੇ ਲਾ ਤੇ ਹੈ।
ਹਾਂ 15.5 ਕਹਿਤਾ ਬਾਈ।
ਆ ਵੇਚਣੇ ਤੇ ਮੋਲ ਕਰੋ, ਵੇਚਣ ਵਾਲਾ ਵੀ ਆਪਣਾ ਆਪਣਾ ਪੈਸੇ ਗਿਣਿਆ, ਹੋਰ ਕੀ ਬਕਾਈ।
ਹਾਂ
ਐਂ ਕਰੋ, ਬਾਲੀਆਂ ਗੱਲਾਂ ਨੇ ਹੈਗਾ 16,000 ਚੱਕ।
ਬਸ
ਨਹੀਂ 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 ਬਾਈ, ਅੜਨ ਵਾਲੀ ਗੱਲ
ਕਮਾਲ ਹੈ ਐ ਯਾਰ, ਤੁਸੀਂ ਅੜਿਆ ਨਾ ਕਰੋ ਹੁਣ ਯਾਰ, ਮਾਲ
ਮੰਡੀ ਤੇ ਨਾ ਅੜਿਆ ਕਰੋ।
ਨਹੀਂ ਹੈਗੀ ਬਾਈ।
ਮੇਰੀ ਗੱਲ
ਮੰਡੀ
ਨਹੀਂ ਨਹੀਂ,
ਉਰੇ ਆ, ਉਰੇ ਆ, ਮੇਰੀ
ਤੈਨੂੰ ਜਮਾ ਜਾਇਜ਼ ਪੈਸੇ।
ਉਹ ਮੇਰੀ ਗੱਲ ਸੁਣ, ਬਹੁਤ ਘੱਟ ਹੈ ਇਹਦਾ ਬਾਈ।
ਗੱਲ ਸੁਣ ਲੈ, ਮੇਰੀ ਇੱਧਰ ਹੋ ਜਾ, ਗੱਲ ਸੁਣ ਲੈ, ਮੈਂ ਤੈਨੂੰ ਦੱਸਦਾ ਸੱਚੀ ਗੱਲ।
ਹਾਂ ਮੰਨੀ ਨੇ
ਇਹਦਾ ਬੱਚੇ ਆ ਬਾਈ ਨਾ ਮਗਰ ਦੋ।
ਨਾ ਬਈ,
16.5 ਹੋ ਗਿਆ ਯਾਰ, ਹੋਰ ਦੱਸ ਬਾਈ।
ਔਰ ਯਾਰ
16.5 ਹੋ ਗਿਆ, ਹੋਰ ਦੱਸ। ਠੀਕ ਆ,
ਕਿਉਂ ਬਾਈ, ਕੀ ਕਹਿਣਾ?
ਨਾ ਬਾਈ,
ਛੱਡੋ ਬਈ ਫਿਰ, ਇਹਦੇ ਨਾਲ ਸੌਦਾ ਨਹੀਂ ਹੁੰਦਾ।
ਬੰਦਾ ਬਾਈ ਪੁੱਛਿਆ ਵੀ ਹੈ ਨਹੀਂ, ਬੰਦਾ ਪੁੱਛ ਚਾਚਾ ਮੜੀ ਮੋਟੀ ਇੱਕ ਛੋਟੀ ਜਿਹੀ ਲਾ ਲੈਣ ਦੇ, ਇੱਕ ਲਾ ਲੈਣ ਦੇ, ਜਮਾ ਤੈਨੂੰ ਕੋਈ ਪੱਲਿਓਂ ਨਹੀਂ ਪੈਣ ਦਿੰਦਾ, ਜਮਾ ਲਾਸਟ ਹੈ।
ਹਾਂ ਇੱਕ ਲਾ ਦੇਣ ਦੇ ਯਾਰ, ਉਹ ਤੋਂ ਬਾਅਦ ਨਹੀਂ, ਬਾਕੀ ਇਹਦੀ ਮਰਜ਼ੀ ਆ। ਲਾਸਟ ਲਾਸਟ ਹੈ।
16.5 ਲਾਤਾ ਰੁਪਈਆ, 17,000 ਹੋ ਗਿਆ ਚੱਕ।
ਬਸ ਠੀਕ ਹੈ।
ਨਾ
ਨਹੀਂ ਫੜ, ਕੋਈ ਨਹੀਂ, ਪਾ ਦੇ ਚ,
ਕਮਾਲ ਹੈ ਬਾਈ ਯਾਰ, ਜਮਾ ਸਿਰੇ ਦੇ ਰੁਪਈਏ ਲਾਤੇ ਬਾਈ
ਨਹੀਂ ਬਾਈ,
ਕੋਈ ਨਹੀਂ।
ਯਾਰ, ਲੈ
ਨਹੀਂ ਬਾਈ, ਨਹੀਂ, ਉਹ ਮੰਨੀ ਦੀ
ਆ ਚੱਕ, ਉਹ ਨਹੀਂ ਤੇ ਪਾ ਤੂੰ, ਉਹ ਮੰਨ ਤੂੰ, ਲੈ ਕਮਾਲ,
ਪਾ ਯਾਰ, ਕਮਾਲ
ਓਏ ਨਹੀਂ ਵੀਰੇ, ਇੰਨਾ ਬਹੁਤ ਘਾਟਾ ਵੀਰੇ, ਬਹੁਤ ਬਹੁਤ ਨਜਾਇਜ਼ ਘਾਟਾ।
ਹੈ।
ਤੇਰੀ ਮਰਜ਼ੀ ਆ। ਮੇਰੀ ਦੀ ਗੱਲ ਸੁਣ, ਪੰਜੀ ਨਹੀਂ ਲੱਗਦੀ ਤੂੰ
30,000 ਮੰਗਦਾ ਬਾਈ,
ਮੰਗਣ ਨਹੀਂ ਮੰਗਣ ਦੇ ਕਿਹੜਾ
ਮੰਗਣ ਦਾ, ਚੱਲ ਕੋਈ ਨਹੀਂ।
ਮੰਗਣ ਦਾ ਤਾਂ ਕੋਈ ਗੱਲ ਨਹੀਂ।
17 ਦੀਆਂ ਸਾਡੀਆਂ ਹੋ ਗਈਆਂ, ਚੱਕ ਯਾਰ ਬਸ ਫੜਾ ਰੱਸਾ ਤੂੰ।
ਨਹੀਂ ਬਾਈ, 17 ਨਾ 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 ਯਾਰ,
ਕੋਈ ਨਹੀਂ, ਕੋਈ ਨਹੀਂ, ਉਹ ਮੰਨ ਆਪਦਾ ਨਗਦ ਪੈਸੇ।
ਕਮਾਲ ਹੈ ਬਾਈ ਯਾਰ।
ਉਹ ਨਹੀਂ ਯਾਰ,
ਉਹ ਚਾਚਾ ਨਗਦ ਪੈਸੇ ਫੜਾ,
ਨਹੀਂ
ਉਹ ਇਹ ਤਾਂ ਨਗਦੀ ਨੇ, ਉਹਦਾ ਦਾਰ ਕਰਦੇ ਹੀ ਨਹੀਂ ਕਿਸੇ ਨਾਲ।
17 ਦੀਆਂ ਸਾਡੀਆਂ ਫੜਾ, ਆ ਚੱਕ।
ਨਾ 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 ਵੀਰੇ, 17 ਦੀਆਂ ਨਹੀਂ ਮੰਨਦਾ।
ਹੈ ਚਲੋ
17,200 ਦੀਆਂ ਹੋ ਗਿਆ, ਬੰਦਾ ਪੁੱਛਿਆ ਵੀ ਨੀ, ਚੱਕ ਪਾ ਜੇ।
ਉਹ ਮਰਿਆ ਨੂੰ ਚੋਰ ਦੀ ਦੋ
ਬਸ ਬਸ, ਇਹ ਤੋਂ
17,200 ਦੀਆਂ ਹੋ ਗਈਆਂ,
ਕਰੇ ਕਰਾਂ।
ਬਾਅਦ ਗੱਲ 17,200 ਦੀਆਂ ਹੋ ਗਈਆਂ, ਇਹ ਤੋਂ ਬਾਅਦ ਨਹੀਂ ਪਾਉਂਦੀ ਬਾਈ।
ਲਿਖਿਆ ਹੀ ਆਪੋ ਆਪਣੀ, ਉੱਥੇ ਹੀ ਗਿਆ ਗੱਲ। ਹੋਰ ਐਦੂ ਵੱਧ ਨਹੀਂ, ਮੰਨ ਲਾ ਤੂੰ, ਪਾ ਲੈ ਜਾ, ਪਾ ਲਾ ਪਾ ਲਾ ਪਾ ਲਾ
17,200 ਦੀਆਂ ਹੋ ਗਈਆਂ, ਦੇਣੀਆਂ ਨੇ ਦੇ, ਨਹੀਂ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਯਾਰ, ਨਹੀਂ ਦਿੰਦਾ।
ਤੂੰ, ਆ ਚੱਕ ਆ ਲੈ,
ਬਸ ਰਹਿਣ ਦੇ ਬਈ, ਰਹਿਣ ਦੇ ਬਈ, ਕੈਂਸਲ ਕਰ।
ਬਸ ਠੀਕ।
ਲੈ ਮਿੱਤਰੋ, ਹੋਇਆ ਨਹੀਂ ਸੌਦਾ।
20,000 ਰੁਪਇਆ ਮੰਗਦਾ ਬਾਈ, 17,200 ਲਾਤਾ।
ਹੋਰ ਕੀ ਬਾਤ?
ਨਾ ਨਾ ਨਾ।
ਕਿੰਨੇ ਦੀਆਂ ਛੱਡੇਂਗਾ ਇਹਦਾ?
ਮੇਰੀ ਗੱਲ ਸੁਣ, ਮੁੱਲ ਤੇਰਾ ਆਪ ਆਪ ਦੋ ਬੱਕਰੀਆਂ ਦਾ ਨਹੀਂ ਹੈਗਾ, ਇਹਦੇ ਕਰਕੇ ਪੈਸੇ ਲੱਗੀ ਜਾਂਦੇ ਨੇ, ਠੀਕ ਆ?
ਆਏ ਛੋਟਿਆਂ ਕਰਕੇ ਮੁੱਲ ਪੈਂਦਾ ਮਾਲ ਦਾ।
ਦੋਨੇ ਛੋਟੇ ਕਰਕੇ ਵੀ ਇਹਦੇ ਮਗਰ ਦੋ ਮੇਮਣੇ ਨੇ। ਜੇ ਤੂੰ ਵੱਧ ਕੋਈ ਲੈ ਜੇ ਆ ਬੈਠੇ ਅਸੀਂ, ਹੋਰ ਦੱਸ, ਮੰਡੀ ਲਾਉਣੀ। ਹੋਰ ਦੱਸ, ਤੈਨੂੰ ਜਿਹੜਾ ਕਿਹਾ ਤੀ ਜਾਇਜ਼ ਕਿਹਾ ਤੀ। ਹੋਰ ਦੱਸ, ਫੜ ਲੈ, ਵਧੀਆ ਰਹੇਗਾ।
ਕਿਹੜਾ ਬੰਦਾ ਬਲਾਡਾ ਹੀ ਹੈ?
ਕਿੰਨਾ ਕੁ ਫਰਕ ਹੈ ਬਾਈ?
ਹੈ ਬਲਾਡਾ ਬੇਟਾ।
ਬੁਲਾਡਾ।
ਬਲਾਡਾ ਤੁਹਾਡੇ
ਹੈ
ਫਰਕ ਕਿੰਨਾ ਕੁ ਹੈ?
ਉਹ ਬੰਦਾ ਖੜਾ, ਉਹ ਭੱਜ ਗਏ ਦਿਖਾਈ ਤੂੰ ਪਹਿਲੇ।
ਫਰਕ ਬਾਵਾ ਵੀਰੇ।
ਇਹ 30 ਮੰਗਦਾ ਹੈ।
ਨਹੀਂ, ਫਿਰ ਫਰਕ ਕਿੰਨਾ ਕੁ ਹੈ? 30 ਮੰਗੇ ਤਾਂ ਚਲੋ ਜਿੰਨੇ ਮਰਜ਼ੀ ਅਗਲੀ ਚੀਜ਼ ਹੈ।
ਦੇਣੇ ਕਿੰਨੇ ਦੀ ਤੂੰ
17 ਲਾਤਾ ਬਈ ਬਸ।
17 ਲਾਤਾ।
ਇੰਨੇ ਦੀ ਚੀਜ਼ ਹੈ, ਇਹਨੂੰ ਵੇਚਣ ਵਾਲੇ ਨੂੰ ਵੀ ਪਤਾ ਹੈ, ਲੈਣ ਵਾਲੇ ਨੂੰ ਵੀ ਪਤਾ।
ਚੱਲ 22 ਦੇ ਹੀ ਦੇ ਦੋ ਸਾਰਾ।
ਹੈ?
ਹੂੰ।
ਐਂ ਕਰ, ਭਜਾ ਕੇ ਤੈਨੂੰ ਵੀ ਹਟਾਂ ਕਰਾਂ ਕਰ।
ਹਾਂ।
17,200 ਲਾਇਆ, 17,400 ਹੋ ਗਿਆ। ਦੇਣੀਆਂ ਨੇ ਦੇ, ਨਹੀਂ ਤੇਰੀ ਮਰਜ਼ੀ।
ਹਾਂ, ਉਹ ਤੇਰੀ ਮਰਜ਼ੀ।
ਬਾਕੀ ਬਾਤ ਤੇਰੀ ਮਰਜ਼ੀ।
ਨਾ ਨਾ, 17 ਦਿੱਤੇ ਲਾਉਣਾ।
ਨਾ ਨਾ, ਕੋਈ ਬਾ ਗੱਲ ਸੁਣਾ, ਪਊ
ਪੁੱਛਿਆ ਵੀ ਨਹੀਂ ਅਸੀਂ ਯਾਰ।
ਨਾ,
ਹਾਂ
ਹੋਰ ਦੱਸ,
ਐਨੇ ਚ
ਕਰਨੀ, ਕੋਈ ਨਾ ਕਰ।
ਉਹ
ਨਹੀਂ ਬਾਈ ਯਾਰ।
ਬੰਦਾ ਪੁੱਛਿਆ ਵੀ ਹੈ
ਪੁੱਛਿਆ ਵੀ ਨਹੀਂ ਅਸੀਂ ਯਾਰ।
ਨਹੀਂ।
ਨਹੀਂ, ਬੰਦਾ 15 ਦਾ ਗਾਹਕ 30 25 ਨਹੀਂ ਵੱਧ ਲਾਉਂਦਾ।
ਮਾ ਆ ਇੰਨੇ ਬੰਦੇ ਖੜੇ ਨੇ, ਸਾਰਿਆਂ ਨੂੰ ਪੁੱਛ ਲੈ ਵੀ ਜੇ ਗਲਤ ਲਾਈ
ਉਹ ਛੱਡੋ ਯਾਰ, ਪੂਰੇ
ਨਾ
ਹੋਵੇ।
ਕਿਉਂ ਕਿਉਂ ਯਾਰ,
17.5 ਦੀ ਹੋ ਗਈ, ਪਾ ਲੈ।
ਨਾ।
17.5 ਨਾ, ਜਿਹੜੀ ਗੱਲ ਹੋਵੇ ਬੰਦਾ ਲਾਉਂਦਾ ਨਹੀਂ ਪੈਸਾ ਇਹ ਤੋਂ ਵੱਧ।
ਹਾਂ। ਹੋਰ ਦੱਸ, ਹੋਰ ਦੱਸ, ਬਾਕੀ ਤੇਰੀ ਮਰਜ਼ੀ ਹੈ।
17,400 ਦੇ ਪੈ ਗਏ, ਦੇਣੀਆਂ ਨੇ ਦੇ, ਨਹੀਂ ਤੇਰੀ ਮਰਜ਼ੀ। ਬੋਲ, ਦੰਨਾ ਬਸ ਲੈਣ।
ਦੇਖ ਫੜ ਲੈ ਸਾਈ ਬਸ।
ਕੋਈ ਗੱਲ।
ਨਾ ਤਾਂ ਵੀਰੇ ਇਹ 10 ਦੀ ਵਿਕੇ, ਨਾ 16 ਦੀ ਵਿਕੇ।
ਹੂੰ ਹੂੰ।
ਓ ਯਾਰ, ਉਹ ਤੂੰ ਛੱਡ ਯਾਰ, ਤੂੰ ਚੁੱਪ ਕਰ ਯਾਰ, ਗੱਲ ਸੁਣ।
ਰੇਟ ਲੈਣ ਵਾਲੀ ਗੱਲ ਆ ਹੋਰ।
ਮੈਂ ਤੈਨੂੰ ਉੱਥੇ ਪੁੱਛਿਆ ਸੀ, ਤੂੰ ਮੈਨੂੰ ਕਹਿੰਦਾ ਦੇ ਦਾਂਗੇ 10 11 12 ਦੀਆਂ।
ਬਈ ਉਹ ਤਾਂ ਮੇਰੀ ਚੀਜ਼ ਆ ਯਾਰ, ਮੈਂ ਤਾਂ ਕਿਆ ਸਕਦਾ ਤਾਂ ਚੀਜ਼ ਦੀ ਗੱਲ ਆ ਯਾਰ, ਉਹ ਤਾਂ ਹੁਣ ਆਪਾਂ ਨੂੰ ਮੈਂ ਮੰਡੀ ਤੇ ਪਹਿਲੀ ਵਾਰ ਲੈ ਕੇ ਆਇਆ, ਮੈਨੂੰ ਪਤਾ ਵੀ ਨਹੀਂ ਸੀਗਾ, ਠੀਕ ਹੈ ਨਾ?
ਉਹ ਮੈਂ ਤੈਨੂੰ ਗੱਲ ਐ ਨਹੀਂ, ਮੈਂ ਤੈਨੂੰ ਕਹਿੰਦਾ ਵੀਰੇ, ਪਤਾ ਦੇਖੋ ਦੇ ਐ ਨਹੀਂ, ਮੈਂ ਤੈਨੂੰ ਕਹਿੰਦਾ ਛੋਟ
ਆਪਾਂ ਬੰਦੇ ਦਾ ਦੇਖ ਕੇ ਪਤਾ ਲੱਗ ਜਾਂਦਾ ਵੀ ਕੀ ਸਿਸਟਮ ਹੈ ਕੀ ਨਾ। ਉਹ ਤਾਂ ਮੇਰੀ ਚੀਜ਼ ਆ ਕੋਈ, ਮੈਂ ਤਾਂ ਚਾਹੇ ਲੱਖ ਮੰਗਾ, ਤੁਸੀਂ ਦੱਸੋ ਵੀ ਕਿੰਨੇ।
ਉਹ ਐ ਨਹੀਂ ਬਾਈ, ਮੈਂ
ਕਿੰਨੇ ਮੰਗੇ ਨੇ ਬਾਈ ਹੁਣ ਤਾਂ?
ਮੈਂ ਤਾਂ ਬਈ 16,000 ਮੰਗਿਆ।
ਅੱਛਾ, ਲੱਗੇ ਕਿੰਨੇ ਨੇ?
ਹਲੇ ਆਈ ਨਹੀਂ ਬਈ ਪਹਿਲੀ ਵਾਰ।
ਅੱਛਾ,
16,000 ਮੰਗਿਆ ਬਈ, ਬਾਕੀ ਅਗਲਾ ਵੀ ਦੱਸੇ ਨਾ ਬਈ, ਮੈਂ ਤਾਂ ਦੱਸਤਾ।
ਕੁਛ ਲਾਇਆ ਬਾਈ ਤੁਸੀਂ?
ਹਲੇ ਤੱਕ ਤਾਂ ਬਾਈ ਆਪਾਂ ਕੁਛ ਨਹੀਂ ਲਾਇਆ।
ਅੱਛਾ,
ਹੈਂ, ਇਹ ਤਾਂ ਚੀਜ਼ ਆ ਭਰਾ ਮੇਰੀ, ਮੈਂ ਤਾਂ ਮੰਗ ਸਕਦਾ, ਬਾਕੀ ਹੁਣ ਬਾਈ ਹੋਰ ਦੱਸਣਗੇ ਵੀ ਕੀ ਲਾਉਂਦੇ ਨੇ ਕੀ ਨਾ।
ਹਾਂ, 5 ਲਾ ਯਾਰ ਤੂੰ, ਤੇਰਾ ਭਰਸਾ ਲਾ, ਸਹੀ ਗੱਲ ਹੈ।
ਹਾਂ,
ਸਹੀ ਗੱਲ ਹੈ।
ਉਹ ਤਾਂ ਮੈਂ ਤਾਂ ਮੰਗੂੰਗਾ ਬਾਈ, ਮੇਰੀ ਚੀਜ਼ ਆ।
ਮੰਗਣ ਵਾਲੇ ਨੇ ਮੰਗਣਾ, ਲਾਉਣ ਵਾਲੇ ਨੇ ਲਾਉਣਾ।
ਹਾਂ, ਤੁਸੀਂ ਲਾਉਣੇ ਨੇ।
ਬਾਈ ਯਾਰ, ਉਹ ਮੁੰਡਾ ਲੈਂਦਾ ਹੈਗਾ, ਠੀਕ ਹੈ,
ਨਾ ਉਹਦੀ ਜੇਬ ਚੋਂ ਕੋਈ ਕੱਢੇ ਨਾ।
ਹਾਂ ਬਾਈ,
ਉਹ ਖੜਾ ਆਹ ਖੜਾ
ਅਸੀਂ ਲੈਨੇ ਆ, ਮੈਂ ਨਾਲ ਖੜਾਂਗਾ।
ਠੀਕ ਹੈ ਬਾਈ, ਠੀਕ ਹੈ।
ਵਿੱਚ, ਹਾਂ ਇੱਕੋ ਹੀ ਇਹਨਾਂ ਦਾ।
ਹਾਂ।
ਹਾਂ,
ਇਹਦਾ ਬਾਈ ਰੁਪਿਆ 5000 ਕਹਿੰਦਾ,
ਨਾ ਨਾ ਬਾਈ, ਸਵਾਲ ਰੁਪਏ ਦੀ ਨਹੀਂ ਬਾਈ, ਪੰਜ ਦੇ ਤੂੰ
5500 ਹੈ।
ਮਹਾ ਠੈਨੀ ਦੀ ਵੀ ਨਹੀਂ। ਮੈਂ ਤਾਂ ਜਿੰਨੇ ਕਹਤੇ ਬਾਈ ਬਸ।
ਤੂੰ ਦੱਸ ਐਨਾ ਉਹ ਮੰਗਿਆ
ਮੈਂ ਦੱਸਦਾ ਬਾਈ 16, ਤੁਸੀਂ ਵੀ ਸਹੀ ਰੇਟ ਲਾਓ ਯਾਰ, ਤੁਸੀਂ ਹੁਣ ਅੰਦਰੋਂ
ਅਰੇ 7000 ਕੀ ਵੀ ਕਹਿ ਰਹੀ ਹੈ ਬੱਕਰੀ।
ਹੈ
ਆ ਮਾਈਕ ਲਵੇ ਕਰਿਆ ਕਰੋ ਜੀ।
ਹੈ ਬੱਬੂ ਰੇ ਪਤਾ ਹਾਂ।
7000 ਕਹਿੰਦਾ ਬਾਈ, 7 ਲਾਤਾ ਉਹਨੇ।
ਹੋਰ ਬੋਲ।
ਬੋਲ,
ਬਸ ਲਾਸਟ ਹੈ।
ਨਾ ਬਾਈ,
ਪਰ
ਮੈਂ ਕਰ ਰਿਹਾ, ਪੈਸੇ ਉੱਪਰ ਦੀ ਤੂੰ ਲਾਈ ਜਾਂਦਾ। ਤੇਰੇ ਵਾਸਤੇ ਹੈ।
ਨਾ ਨਾ,
ਤੇਰੇ ਵਾਸਤੇ ਲੈ, ਆਪ ਹੀ
ਇਹਦੇ ਆਪਣੇ ਵਾਸਤੇ ਹੈ
ਉਹ ਤਾਂ ਤੇਰਾ
ਲਾ ਰਿਹਾ ਉਹ,
ਸੌਦਾ ਤੇਰਾ, ਪੈਸੇ ਚਾਹੀਦੀ ਜੇਬ ਚੋਂ ਦੇਣਗੇ।
7000 ਕੀ ਜੇ ਤੰਨਾ ਨਾ ਪੁੱਜੇ ਫਿਰ ਮੈਂ ਖੜਿਆ।
ਚਾਹੇ ਕਦੋਂ ਮਰਜ਼ੀ ਹੋਵੇ, ਤੈਨੂੰ ਉਹਦਾ ਕੋਈ ਟੈਨਸ਼ਨ ਨਹੀਂ। ਹਾਂ ਬੋਲ,
ਹਾਂ, ਸਹੀ ਗੱਲ।
ਬਾਈ 7000 ਕਹਿੰਦਾ।
ਕਰ ਗੱਲ, ਆ ਜਾ, ਪਹਿਲ ਤੇਰੀ ਹੈ, ਬੋਲ।
ਨਹੀਂ ਨਹੀਂ ਨਾ।
ਹਾਂ, ਸਵਾਦ ਵਾਲੀ ਗੱਲ ਆ।
ਇੱਕ ਮਿੰਟ, ਆ ਦੇਖ ਤਾਂ ਲੈ ਵੀ ਬੀਟਲ ਦੀ ਹੈ ਪੱਠ
ਜੇ ਤੰਨਾ ਸਾਥ ਕੀ ਸੌਦਾ
ਇਹਦਾ
ਹੈ ਅਸਲ
ਲੱਗ ਰਹੀ ਨਹੀਂ।
ਅਸੀਂ ਕੁਛ ਨਹੀਂ ਕਰਨਾ, ਇਹ ਤਾਂ ਤੋਲ ਦੇ ਹਿਸਾਬ ਨਾਲ ਲੈਣੀ ਆ, ਠੀਕ ਆ?
ਨਾ, ਉਹ ਤਾਂ ਠੀਕ ਹੈ ਭਰਾ, ਉਹ ਤਾਂ ਠੀਕ ਹੈ, ਤੁਹਾਡੀ ਗੱਲ ਤਾਂ ਬਿਲਕੁਲ ਸਹੀ ਹੈ ਭਰਾ।
ਬਸ ਹਾਂ, ਇਹ ਨਸਲਾਂ ਨਾਲ ਸਾਨੂੰ ਕੋਈ ਮਸਲਾ ਨਹੀਂ।
ਬਾਈ ਬੰਦਾ ਗੱਲ ਸੁਣ ਲੈ ਯਾਰ, ਰੁਪਿਆ 7500 ਦੇਣੇ, ਠੀਕ ਹੈ?
ਨਹੀਂ ਨਹੀਂ ਭਰਾ, 7500 ਨਹੀਂ, ਨਹੀਂ ਨਹੀਂ, 7500 ਨਹੀਂ ਵੀਰੇ।
ਹੈ ਇੱਕ ਛੋਟੀ ਜਿਹੀ ਲਾ ਲੈਣ ਦੇ।
ਉਹਦੀ ਵੀ ਦਿਲ ਦੀ ਗੱਲ ਪੁੱਛੋ ਬਈ।
ਖੜ ਜਾ,
ਹਾਂ, ਉਹ ਤਾਂ 16 ਤੇ ਖੜਾ ਹੈ।
ਉਹਦਾ 16 ਤੇ ਖੜਾ।
ਤੂੰ ਆ ਕਿ ਤੂੰ ਪਹਿਲਾਂ ਚੱਲ, ਕੋਈ ਗੱਲ, ਤੂੰ ਦੱਸ ਦੇ ਕਿੱਥੇ ਤੱਕ ਜਿਹੜੇ।
ਮੈਂ 16 ਤੇ ਮੰਗਦਾ ਬਾਈ, ਚੱਲ 4-500 ਘੱਟ ਦੇ ਦੂੰ।
ਫੇਰ ਫੇਰ ਨਹੀਂ, ਫੇਰ ਨਹੀਂ।
ਫਾਇਦਾ ਨਹੀਂ, ਸੌਦਾ ਨਹੀਂ ਬਣਦਾ ਜੀ।
ਨਹੀਂ ਫੇਰ ਕੋਈ ਗੱਲ ਨਹੀਂ, ਨਾ ਦੇ
ਆ ਜਾ।
ਹੋ ਤੇ ਲਾਉਨੇ ਹੋ ਤੇ ਐਂ ਖੜ ਜਾ ਇੱਕ ਮਿੰਟ ਆ।
ਲਾਉਣ ਦਾ ਵੀ ਮੁੱਲ ਫੇਰ।
ਬੰਦਾ ਆਪਾਂ ਪੁੱਛਿਆ ਵੀ ਨਹੀਂ, ਬੋਲ 8000 ਦੇ ਦੇਣਾ ਪੂਰੇ ਦੀ?
ਨਹੀਂ ਨਹੀਂ।
ਹੈਂ?
ਨਾ ਭਰਾ, ਨਹੀਂ, ਵਾਪਸ ਲੈ ਜੂ ਮੈਂ ਨਾ।
ਬਸ ਜੇ ਕੇ ਰਹਿਣ ਦੇ।
ਨਹੀਂ।
ਆ ਜਾ, ਉੱਤੇ ਲਾਉਨੇ।
ਇਹ ਵੀ ਸੌਦਾ ਹੋਇਆ ਨਹੀਂ ਇਹ, ਆਪਾਂ ਉਧਰ ਦੇਖਦੇ ਹਾਂ।
12
ਇਹਦਾ ਫਿਰ ਲੋਕਾਂ ਦੀ ਜ਼ਬਾਨ। ਇਧਰ ਨੂੰ ਹੋ ਜਾ, ਆਇਆ ਜੱਗੇ।
ਕੀ ਮੰਗਦਾ ਬਾਈ?
ਹਾਂ ਬਾਈ, ਕੀ ਮੰਗਦਾ?
30,000 ਮੰਗ।
30,000।
30,000 ਮੰਗਦਾ।
ਆ ਜਾ, ਆ ਜਾ, ਉਹਨਾਂ ਨੂੰ ਹੋ ਜਾ।
ਲਵੇ ਹੋ ਜਾ ਬੱਕਰੇ।
ਆ ਜਾ, ਆ ਜਾ। ਉਹ ਟੱਕਰ ਮਾਰਦਾ ਹੈ। ਹਾਂ, ਟੱਕਰ ਮਾਰਦਾ ਬਾਈ, ਪਰਾਂ ਖੜਿਆ। ਹੁਣ ਬਾਈ ਮੰਗਦਾ 30 ਬਾਈ, ਠੀਕ ਆ? ਆਪਾਂ ਦਿੰਦੇ 13,000 ਰੁਪਿਆ ਲੈ।
ਵਾਹ, 13 ਤੇ ਥੋੜੀ ਬਣ।
13.5, 14।
ਇੱਕ ਲਾ ਦੇ ਪੱਕਾ।
ਲੈ, ਉਹਨੇ ਕਹਿਤਾ 15 ਦਾ ਹੋ ਗਿਆ, ਚੱਲ।
15 ਦਾ ਕਦੋਂ ਪਰਚੀ ਤੇ ਜਾਂਦਾ।
ਹਾਂ, ਬਾਹਰ ਰਹਿਣ ਦੇ ਬਾਈ।
ਖੜ ਜਾ, ਐਂ ਕਿਵੇਂ ਰਹਿਣ ਦੇ ਯਾਰ?
ਖੜ ਜਾ।
ਉਹ ਖੜ ਜਾ, ਕਿਉਂ ਬੰਦ?
ਇੱਕ ਮਿੰਟ ਖੜ ਜਾ।
ਮਤਲਬ ਹੀ ਨਹੀਂ, ਪੱਕੇ ਪੈਸੇ ਲਾਏ ਨੇ, ਫਾਇਦਾ
ਖੜ ਜਾ, ਖੜ ਜਾ।
ਤੂੰ ਹੱਥ ਮਾਰੀ ਜਾਣਾ।
ਫਾਇਦਾ ਨਹੀਂ, ਪੱਕੇ ਪੱਕੇ ਪੈਸੇ ਲਾਏ ਨੇ।
ਉਧਰੋਂ ਚਾਚੇ ਨੇ ਕਹਿਤਾ 15।
ਫਾਇਦਾ ਪੂਰਾ ਤਾਂ ਆਪੀ ਹੋਣ ਲੱਗ ਗਿਆ।
ਆਪ ਹੀ ਹੋਣ ਲੱਗ ਜਾਂਦਾ, ਇੱਕ ਖੜ ਜਾ ਇੱਕ।
ਤੂੰ ਵੀ ਦੱਸ ਦੇ ਅਖੀਰੀ ਹੁਣ ਕਿੰਨੇ ਦੇਗਾ?
ਹਾਂ।
ਸਾਰੀ ਗੱਲਾਂ ਨੂੰ ਭੁਲਾ ਕੇ ਇੱਕ ਗੱਲ ਕਹਿ ਦੇ ਬਾਈ।
ਬਸ ਲਾਸਟ ਕਹਿ ਦੇ।
15 ਲਾਇਆ ਤੂੰ?
ਹਾਂ।
ਬੰਦਾ ਪੁੱਛਿਆ ਵੀ ਨਹੀਂ, 16,000 ਰੁਪਇਆ ਫੜ।
ਆ ਚੱਕ ਬਈ।
ਪੁੱਛਿਆ ਵੀ ਨਹੀਂ।
ਲੈ।
ਹੁਣ ਤਾਂ ਕੋਈ ਫਰਕ ਨਹੀਂ ਹੈਗਾ ਗੱਲ 'ਚ।
ਮੈਂ ਕਿਹਾ ਨਹੀਂ।
ਤੂੰ ਕਹਿੰਦਾ ਕਿੰਨੇ, ਤੂੰ ਕਿੱਥੇ ਕਹਿੰਦਾ ਹੈ? ਤੂੰ ਵੀ ਦੱਸ ਦੇ।
ਇੰਨੇ ਦਾ ਨਹੀਂ ਵਿਕਦਾ ਬਾਈ, ਮੈਂ ਵੇਚਿਆ ਐਡਾ।
ਮੈਂ 25 ਤੱਕ ਹੈ।
ਬੜਾ ਫਰਕ ਹੈ ਫੇਰ ਤਾਂ।
ਪੱਕੇ ਪੈਸੇ ਲਾਏ ਨੇ, ਕੱਚੇ ਪੈਸੇ ਨਹੀਂ ਲਾਏ।
ਬਸ ਬਾਈ, ਆਪਣਾ ਸੌਦਾ ਨਹੀਂ ਬਣਦਾ, ਅੱਧੂ ਵੱਧ ਇਹ ਵਿਕਦਾ ਵੀ ਨਹੀਂ, ਦੇਖ ਲੈ।
ਮਾਰ ਰਿਹਾ।
ਮਾਰਦਾ ਜਾਨ ਛਡਾਉਣ ਵਾਲੀ ਗੱਲ ਕਰ, ਟੱਕਰ ਮਾਰਦਾ, ਲਵੇ ਖੜ ਕੇ ਦਿਖਾ 5 ਮਿੰਟ ਉਹਦੇ।
25 ਕਿਲੋ ਬੱਕਰੀਆਂ ਬੱਕਰੀਆਂ ਨਹੀਂ ਰੱਖਦਾ ਜੀ।
ਰੱਖਦੇ ਆ।
ਹਾਂ।
25 ਕਿਲੋ ਵੀ ਹੈ ਪਰ ਜੀ ਕੱਢ ਕੇ ਰੱਖਦਾ 24 ਘੰਟੇ।
ਉਹ ਦੋਨੇ ਚੀਜ਼ਾਂ ਕੱਢਦਾ, ਜੀਭ ਵੀ ਕੱਢਦਾ, ਥੱਲੋਂ ਵੀ ਕੱਢਦਾ।
ਆਪਾਂ ਪੈਸੇ ਗਲਤ ਲਾਏ ਨੇ। ਹਾਂ, ਦੱਸ।
ਉਹ ਬਲਾ ਇੱਥੇ ਉਹ ਹੈ ਉਹੀ ਗੱਲ।
ਕੋਈ ਫਾਇਦਾ ਨਹੀਂ ਇਹ ਗੱਲਾਂ 'ਚ।
ਚਾਰ ਦਿਨਾਂ ਦਾ ਮੇਲਾ।
ਠੀਕ ਆ।
ਆਈ ਬੋਡੀ ਦੀ ਦੱਸ ਰਹੇ।
ਬੋਦੀ ਤੋਂ ਕੋਈ ਆ ਬੈਠੇ।
ਹਾਂ।
ਉਹ ਬਾਈ ਬਣਾ ਯਾਰ।
ਬੜਾ ਸਾਈਡ ਤੇ ਨਹੀਂ ਵੱਡੇ।
ਜਿਹੜੇ ਬੱਕਰੇ।
ਆਪੇ ਵੰਡ ਕਰਦਾ, ਬੰਦੇ ਪੁੱਛੇ ਵੀ ਨੇ ਪੂਰੇ 18 ਦੇ ਦੇਣਾ ਤੇ ਚੱਕ ਪੈਸੇ।
ਬਸ ਹੋਰ ਬਸ।
ਬੰਦੇ ਪੁੱਛੇ ਬੰਦੇ ਪੁੱਛੇ ਨਹੀਂ, 1000 ਰੁਪਏ ਲਵੋਂ ਪਾਇਆ।
ਠੀਕ ਹੈ ਬਾਈ।
ਠੀਕ ਆ।
ਠੀਕ ਹੈ ਹੁਣ ਤਾਂ।
ਹਾਂ।
ਹੈ ਚੱਲ ਫਿਰ ਹੁਣ
ਵਧੀਆ ਰਹੇਗਾ।
ਜਮਾ ਓਕੇ ਹੈ, ਸੌਂ ਲੱਗੇ ਵਿਕਦਾ ਨਹੀਂ, ਫਾਇਦਾ ਨਹੀਂ।
ਹੈਂ?
ਖੜ ਜਾ ਓਏ।
20 ਨਾ ਪਤਾ ਨਹੀਂ ਲੈ 20 ਲਾ ਲਓ।
ਹੂੰ।
ਵਧੀਆ ਰਹੇਗਾ, ਵਧੀਆ ਲੱਗ ਗਿਆ।
19 ਲਾ, 19 ਲਾ ਛੱਡਿਆ।
ਤੂੰ ਬਾਜੀ, ਤੂੰ ਬੋਲਣਾ ਤੂੰ ਬੋਲ, ਤੂੰ ਨਾ ਬੋਲ।
ਡੈਡੀ, ਡੈਡੀ, ਕੁਛ ਨਹੀਂ ਹੁੰਦਾ।
ਉਹ ਠੀਕ ਆ, ਗੱਲ ਸੁਣ ਲੈ ਮੇਰੀ, ਉਹ ਠੀਕ ਆ, ਵਧੀਆ ਰਹੇਗਾ।
ਮੌਕਾ ਸੰਭਾਲ ਲੈ, ਮੌਕਾ ਸੰਭਾਲ ਲੈ, ਵਧੀਆ ਰਹੇਗਾ।
ਮੇਰੀ ਉਹ ਹੈਲੋ।
ਮੌਕਾ ਸੰਭਾਲ ਲੈ।
ਉਹ ਵਧੀਆ ਰਹੇਗਾ।
ਮੌਕਾ ਸੰਭਾਲ ਲੈ।
ਉਹ ਆਥਣੇ ਦਾਲ ਚ ਚਮਚਾ ਘਿਓ ਦਾ ਪੈ ਜਾਊਗਾ, ਉਹ ਵੀ ਜਾਊਗਾ।
ਸੰਭਾਲ ਲੈ, ਮੀਟ ਵਾਲਾ ਨਹੀਂ ਜਾਂਦਾ, ਸੰਭਾਲ ਲੈ ਮੌਕਾ, ਤੈਨੂੰ ਵਾਰੀ ਵਾਰੀ ਕਹਿ ਰਿਹਾ।
ਨਾ ਬਾਈ ਗਾਹਾਂ ਨਾ
ਵਧੀਆ ਰਹੇਗਾ, ਟਾਈਮ ਹੈ ਬਾਈ, ਵਧੀਆ ਪੈਸੇ ਲੱਗੇ।
ਸਾਈ ਫੜ ਗਿਆ।
ਨਾ
ਉਹ ਚਮਚਾ ਘਿਓ ਦਾ ਪੈ ਜੂ ਆਥਣੇ ਦਾਲ ਚ।
ਉਹ ਸਾਈ ਖੀਰ ਰੁਪਏ ਦੀ ਨਾ ਦੀ ਗੱਲ ਤੁਸੀਂ ਆਪਦੇ ਵਰਗੇ ਹੀ ਸਮਝ ਰੱਖੇ ਹੈਗੀ, ਜਿਹੜੀ ਜ਼ਬਾਨ ਹੋਵੇ ਆਪਾਂ 30 ਪੈਣ ਦੀ
ਜਵਾਨਾਂ ਦੇ ਸੌਦੇ ਨੇ ਯਾਰ, ਲੈ ਕਮਾਲ ਹੈ। ਨਾ ਬਾਈ ਨਾ। ਨਾ
ਕਿਉਂ ਅਸੀਂ ਨਾ ਤੂੰ ਗੱਲ ਕੀ ਕਹੀ ਆ?
ਜ਼ਬਾਨ ਤੇ ਉੱਤੇ ਹੀ ਜਾਊ।
ਨਾ
ਆਪਦੇ ਵਰਗੇ ਸਮਝ ਰੱਖਿਆ ਸੀ, ਮੁੱਕਰਿਆ ਗਏ ਔਰ ਸਾਰੀ ਆ ਗਏ ਜੱਗੀ ਹੋਰੀ, ਅਸੀਂ ਸਾਰੀ ਆ ਗਏ।
ਇਹ ਨਹੀਂ ਗੱਲ ਕਰਦਾ। ਉਹ ਐ ਤੇਰੇ ਵਰਗੇ ਨਹੀਂ, ਮੈਂ ਤਾਂ ਕਹਿੰਦਾ। ਉਹ ਆ ਗੱਲ ਨਹੀਂ ਹੈ ਕਿ ਮੇਰੀ
ਓਏ ਨਹੀਂ ਬਾਈ,
ਕਰ ਆਪਦੇ ਵਰਗੇ
ਗੱਲ ਸੁਣ,
ਸਾਰੇ ਇੱਕੋ ਵਰਗੇ ਨਹੀਂ ਹੁੰਦੇ।
ਗੱਲ ਢੰਗ, ਗੱਲ ਢੰਗ ਨਾਲ।
ਸਾਰੇ ਇੱਕੋ ਵਰਗੇ ਨਹੀਂ ਹੁੰਦੇ, ਮੈਂ ਤਾਂ ਹਾਂ ਸੇਠ,
ਮੇਰੀ ਗੱਲ ਸੁਣ, ਇੰਨੇ ਬੰਦੇ ਖੜੇ ਨੇ, ਤੈਂ ਕਹਿਣਾ ਵੀ ਤੁਹਾਡੇ ਸਾਰੇ ਗੱਲ ਢੰਗ ਨਾਲ ਕਰ।
ਨਾ ਨਾ,
ਕਰ ਲੋ ਗੱਲ, ਕਰ ਲੋ ਇੱਧਰ ਕਰ, ਪਰਾਂ ਗੱਲ ਕਰ ਲਾ।
ਹਾਂ, ਇਹ ਵੀ ਆ ਗਿਆ ਛੋਟਾ ਭਾਈ ਨਹੀਂ, ਜਿਹੜਾ ਜਵਾਨ ਤੋਂ ਲਫ਼ਜ਼ ਨਿਕਲਿਆ ਉਹ ਤੇ ਕੰਟਰੋਲ ਕਰ।
ਛੋੜ ਕੇ ਦੇ, ਛੋੜ ਕੇ
ਠੀਕ ਆ, ਉਹ ਤਾਂ ਜੱਗੀ ਵੀ ਆ ਗਿਆ, ਮੈਂ ਵੀ ਆ ਗਿਆ, ਇਹ ਸਾਡੀ ਆਪਦੀ ਮੰਡੀ ਹੈ।
ਚੱਲ ਚੰਗਾ।
ਹਾਂ, ਕਿਉਂ ਬਈ, ਗਲਤ ਲਫ਼ਜ਼ ਨਹੀਂ। ਅਸੀਂ ਤਾਂ ਆਧਾਰ ਸੌਦਾ ਚੱਕਿਆ ਸੀ, 40,000 ਦਾ ਅੱਜ ਦਿੱਤਾ। ਕਿਉਂ ਸੰਦੀਪ, ਤੇਰੇ ਸਾਹਮਣੇ ਗੂਗਲ ਪੇ ਕਰਨੇ ਤੇ ਚੱਕ ਭਾਈ।